ਡੇ ਮੰਡੀ ਖੜੇ ਆ ਭਰਾਵੋ, ਡਿਸਟ੍ਰਿਕਟ ਮਾਨਸਾ 'ਚ ਪੈ ਜਾਂਦਾ ਹੈਗਾ ਇਹ। ਇਹਨਾਂ ਬਾਈਆਂ ਕੋਲ ਅਸੀਂ ਤਾਂ ਹੋਰ ਸਮਾਨ ਲੈਣ ਆਏ ਹੋਏ ਸੀ, ਕੁਦਰਤੀ ਸਾਡੀ ਨਿਗਾਹ ਪੈ ਗਈ। ਕਿੰਨੇ ਕੁ ਸਾਡੀ ਧਿਆਨ ਚ ਆਉਂਦੀ ਰਹਿੰਦੀ ਹੈ ਚੀਜ਼ ਭਰਾਵੋ, ਟਰੈਕਟਰ ਸੰਬੰਧ ਚ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਕੋਈ ਸਾਨੂੰ ਵੀਡੀਓ ਵਗੈਰਾ ਮਿਲੇ ਤਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਿੰਦੇ ਆ। ਇਹਨਾਂ ਨੇ ਬਾਈ ਵਰਗਿਆਂ ਨੇ ਇਹ ਦੋ ਹਜ਼ਾਰ ਕਿਹੜਾ ਮਾਡਲ ਆ ਬਾਈ ਟਰੈਕਟਰ ਇਹ?
ਪੱਚੀ।
ਪੱਚੀ ਹਜੇ ਹੁਣੀ ਲਈ ਲਈ ਏਜੰਸੀ ਜੋ ਹਨਾ ਆ, ਮਤਲਬ ਇਹ ਕਾਗਜ਼ ਵੀ ਨਹੀਂ ਰਹੇ, ਇਹਦਾ ਪੰਜ ਸੱਤ ਘੰਟੇ ਚੱਲਿਆ ਟਰੈਕਟਰ। ਤੇ ਬਾਈਆਂ ਨੇ ਤੇਲ ਅਲੱਗ ਕਰਿਆ, ਇਹ ਤੇਲ ਦਾ ਐ ਮਤਲਬ ਟੈਂਕ ਵਗੈਰਾ ਲਾਇਆ ਗਿਆ। ਸਾਰੀ ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ, ਆਪਣਾ ਐਡਰੈਸ ਦੱਸਿਓ ਪਹਿਲਾਂ।
Birdi engine works Budhlada.
Birdi
Engineering works, Bhikhi road, Budhlada.
Bhikhi road, Budhlada.
ਹਾਂਜੀ।
ਦੱਸਿਓ ਬਾਈ ਇਹਦੇ ਬਾਰੇ ਕਿਵੇਂ ਕਿੰਨੇ ਕੁ ਇਹ ਕੀ ਸਿਸਟਮ ਹੈ ਇਹਦੇ ਬਾਰੇ ਮਾੜਾ ਦੱਸਿਓ।
ਇਹਦੇ ਅਸੀਂ ਇਹ ਪੰਪ ਡਬਲ ਲਾਇਆ ਜੀ, ਕੱਲ੍ਹ ਨੂੰ ਆਪਣਾ ਤੇਲ ਗੇਅਰ ਵਾਲਾ ਖਰਾਬ ਨਹੀਂ ਹੁੰਦਾ ਜੀ। ਆਹ ਪੰਪ ਡਬਲ ਲਾਇਆ ਜੀ, ਠੀਕ ਹੈ ਜੀ।
ਠੀਕ ਹੈ,
ਟਰਾਲੀ ਚੱਕਣ ਵਾਸਤੇ ਉਹ ਟੈਂਕੀ ਅਲੱਗ ਲਾਈ ਹੈ ਜੀ।
ਠੀਕ ਹੈ। ਇਹਦਾ ਕੀ ਫਾਇਦਾ ਕੀ ਹੈ ਬਾਈ ਕਿਸਾਨ ਭਰਾਵਾਂ ਨੂੰ ਇਹਦਾ?
ਇਹਦਾ ਫਾਇਦਾ ਜੀ, ਕੱਲ੍ਹ ਨੂੰ ਆਪਣਾ ਸੱਠ ਸੱਤਰ ਲੀਟਰ ਗੇਅਰ ਵਾਲਾ ਖਰਾਬ ਨਹੀਂ ਹੁੰਦਾ ਜੀ ਤੇਲ, ਲੈਦਰ ਨਹੀਂ ਝੜਦੇ ਆਪਣੇ ਬ੍ਰੇਕਾਂ ਵਾਲੇ।
ਠੀਕ ਹੈ, ਕਈ ਵਾਰ ਕਿਉਂ ਜ਼ਿਮੀਂਦਾਰਾਂ ਨੇ ਮੰਗ ਕੇ ਟਰਾਲੀ ਵਗੈਰਾ ਲੈ ਜਾਂਦਾ, ਅਗਲਾ ਕਹਿੰਦਾ ਉਹਦੀ ਟਰਾਲੀ ਪਾ ਲਈ ਜਾਂ ਹੋਰ ਪਾ ਲਿਆ ਹਨਾ।
ਹਾਂਜੀ ਹਾਂ, ਗੰਦਾ ਮੰਦਾ ਤੇਲ ਆਪਣਾ ਇਸੇ ਟੈਂਕੀ 'ਚ ਹੀ ਆਊਗਾ ਜੀ, ਇਹ 'ਚੋਂ ਟਰਾਲੀ ਨੂੰ ਜਾਊਗਾ, ਇਸੇ 'ਚ ਹੀ ਆਊਗਾ।
ਕਿੰਨੇ ਲੀਟਰ ਕਿੰਨੇ ਤੇਲ ਪੈਂਦਾ ਬਾਈ ਇਹ ਤੇ?
ਇਹ ਅਠਾਈ ਲੀਟਰ ਪੈਂਦਾ ਜੀ।
ਅਠਾਈ ਲੀਟਰ ਨਾਲ ਟਰਾਲੀ ਆਰਾਮ ਨਾਲ ਚੱਕੀ ਜਾਂਦਾ ਹੈਗਾ ਹਨਾ।
ਹਾਂਜੀ ਹਾਂਜੀ ਹਾਂ, ਤਿੰਨ ਜੈਕਾਂ ਵਾਲੀ ਵੀ ਆਰਾਮ ਨਾਲ ਮਾਰਦਾ ਜੀ ਭਗਾ ਕੇ।
ਅੱਛਾ, ਤਿੰਨ ਜੱਕਾਂ ਵਾਲੀ ਵੀ ਆ, ਆਮ ਨਾਰਮਲ ਦੋ ਵਾਲੀ ਹੁੰਦੀ ਆ ਆਪਣੇ ਪਿੰਡਾਂ 'ਚ ਹਨਾ।
ਹਾਂਜੀ, ਦੋ ਵਾਲੀ ਤਾਂ ਨਹੀਂ, ਹਾਂ, ਕਈ ਵਾਰੀ ਤਿੰਨ ਵਾਲੀ ਅੜ ਜਾਂਦੀ ਆ ਅਗਲੇ ਨੂੰ, ਤਿੰਨ ਵਾਲੀ ਵੀ ਭਗਾ ਕੇ ਮਾਰੂਗਾ ਜੀ।
ਠੀਕ ਹੈ। ਅੱਛਾ, ਤਿੰਨ ਵਾਲੀ ਵੀ ਗਰੰਟੀ ਹੈ ਇਹਦੀ ਹੈ।
ਹਾਂਜੀ ਹਾਂ,
ਤੇ ਇਹਦੀ ਕੋਈ ਗਰੰਟੀ ਵਗੈਰਾ ਲੈਂਦੇ ਕੁਛ ਚਿਰ ਦੀ ਕਿ ਨਹੀਂ ਤੁਸੀਂ?
ਇਹਦੀ ਛੇ ਮਹੀਨਿਆਂ ਦੀ ਗਾਰੰਟੀ ਹੈ ਜੀ, ਪੰਪ ਦੀ, ਲੀਕ ਸ਼ੀਕ ਦੀ, ਸਭ ਕਾਸ਼ੇ ਦੀ ਛੇ ਮਹੀਨਿਆਂ ਦੀ ਗਾਰੰਟੀ ਹੈ।
ਅੱਛਾ, ਠੀਕ ਹੈ, ਓਕੇ। ਵੀ ਛੇ ਮਹੀਨੇ ਤੱਕ ਕੋਈ ਪ੍ਰੋਬਲਮ ਆਉਂਦੀ ਤੁਸੀਂ ਹੱਲ ਕਰਕੇ ਦਿੰਦੇ ਹੋ।
ਹਾਂ, ਅਠਾਈ ਲੀਟਰ ਤੇਲ ਪੈਂਦਾ ਜੀ,
ਅਠਾਈ ਲੀਟਰ ਤੇਲ ਪੈਂਦਾ ਇਹਦੇ ਵਿੱਚ। ਨੋਟ ਕਰ ਲਓ ਭਰਾਵੋ, ਤੁਹਾਨੂੰ ਇਹ ਸਿਸਟਮ ਕਿਵੇਂ ਲੱਗਿਆ, ਕਿਉਂਕਿ ਜਦੋਂ ਅਗਲਾ ਐ ਮਤਲਬ ਵੀ ਨੌ ਸਾਢੇ ਨੌ ਲੱਖ ਰੁਪਏ ਟਰੈਕਟਰ ਤੇ ਲਾ ਆਉਂਦਾ, ਉਦੋਂ ਥੋੜੇ ਪੈਸੇ ਅਗਲਾ ਹੋਰ ਫਾਲਤੂ ਵੀ ਲਾ ਆਉਂਦਾ, ਕਿਉਂ ਬਚਤ ਬਹੁਤ ਹੋ ਜਾਂਦੀ ਹੈ। ਊਂ ਤਾਂ ਬਈ ਤੇਲ ਬਹੁਤ ਪੈਂਦਾ ਇਹਦੇ ਵਿੱਚ, ਕਿੰਨਾ ਪੈਂਦਾ?
ਅਠਾਈ ਲੀਟਰ ਪੈ ਜਾਂਦਾ ਉਹ 'ਚ।
ਨਹੀਂ ਨਹੀਂ, ਉਹ ਹਿੱਸੇ ਤੇ ਪੈਂਦਾ ਉਹ ਪੈਂਹਠ ਸੱਤਰ ਲੀਟਰ, ਪੈਂਹਠ ਸੱਤਰ ਲੀਟਰ ਖਰਾਬ ਕਰਨਾ ਤਾਂ ਅਠਾਈ ਲੀਟਰ ਹੀ ਠੀਕ ਆ ਹਨਾ।
ਹਾਂ, ਪੈਂਹਠ ਸੱਤਰ ਲੀਟਰ ਪੈਂਦਾ ਜੀ। ਹਾਂ ਹਾਂਜੀ ਹਾਂ, ਲੈਣੀ ਵੀ ਪੈ ਜਾਂਦੀ।
ਕਿਉਂ ਜ਼ਿਮੀਂਦਾਰਾਂ ਦੇ ਸਰਦਾ ਹੈ ਨਹੀਂ, ਮੰਗ ਕੇ ਟਰਾਲੀ ਕਿਸੇ ਨੂੰ ਦੇਣੀ ਵੀ ਪੈ ਜਾਂਦੀ ਹੈ ਤੇ ਲੈਣੀ ਵੀ ਪੈ ਜਾਂਦੀ ਹੈ ਹਨਾ। ਬਹੁਤ ਵਧੀਆ ਫਿਟਿੰਗ ਫੂਟਿੰਗ ਕਰੀ ਹੈ ਬਾਈਆਂ ਨੇ, ਕੋਈ ਪ੍ਰਮੋਸ਼ਨ ਦੇ ਭਰਾਵੋ ਪੈਸੇ ਨਹੀਂ ਲਏ ਗਏ, ਉਹੀ ਕੁਦਰਤੀ ਇੱਥੇ ਖੜੇ ਸੀਗੇ, ਮੈਨੂੰ ਵਧੀਆ ਲੱਗਿਆ ਬਾਈਆਂ ਦਾ ਸਿਸਟਮ। ਦੇਖੋ ਕਿੰਨੀ ਸਫਾਈ ਨਾਲ ਇਹ ਕਰਿਆ ਗਾ। ਕਿੰਨੇ ਚਿਰ ਚ ਕਰ ਦਿੰਦੇ ਬਾਈ ਇਹ?
ਇਹ ਤਿੰਨ ਦਿਨ ਲੱਗ ਜਾਂਦੇ ਨੇ ਜੀ, ਵਧੀਆ।
ਅੱਛਾ ਅੱਛਾ, ਕੰਪਨੀ ਕੰਪਨੀ ਦਾ ਬਾਈ ਇਹ ਆਹ?
ਹਾਂਜੀ, ਕੰਪਨੀ ਵਾਲਾ ਕੰਮ ਕਰ। ਹਾਂਜੀ ਹਾਂ ਹਾਂ,
ਕੰਪਨੀ ਹਾਂ ਜੀ, ਲਾਇਆ ਜੀ, ਇਹ ਕੰਪਨੀ ਬੈਨ ਹੋ ਗਈ ਜਮਾਂ ਨਾਲ ਸਿਸਟਮ ਜੋੜਿਆ ਜੀ ਇਹਦੇ ਪੰਪ।
ਅੱਛਾ, ਨਹੀਂ ਇਹ ਕੀ ਵਿੱਚ ਪੀਸ ਪੈਂਦਾ ਕਿ ਕੀ ਜੋੜਿਆ ਇਹ?
ਹਾਂਜੀ ਹਾਂ, ਆਹ ਪੰਪ ਨਾਲ ਪੰਪ ਲੱਗ ਗਿਆ ਜੀ, ਉਹਦੇ ਪਲੇਟ ਪੈ ਗਈ ਅੱਡ ਜੀ ਇਹਦੇ।
ਜੁਆਇੰਟ ਕਰਿਆ ਜੀ, ਜੁਆਇੰਟ ਕਪਲੀਨ ਪਾਤੀ ਜੀ ਵਿੱਚ।
ਅੱਛਾ
ਆਹ ਕੰਪਨੀ ਦਾ ਰਹਿ ਗਿਆ, ਆਪਾਂ ਨਾਲ ਲਾਤਾ ਜੀ ਜੋੜ ਚ ਇਹਦੇ ਪੰਪ।
ਹਾਂ, ਕਪਲੀਨ ਪਾਤੀ ਜੀ ਵਿੱਚ।
ਅੱਛਾ, ਕਵਲੀਨ ਪਾਤੀ, ਇਹ ਤਿੰਨ ਹੋ ਗਏ ਪੰਪ ਹਨਾ
ਹਾਂਜੀ ਹਾਂ,
ਹਾਂਜੀ
ਇਹ।
ਹਾਂਜੀ ਹਾਂ।
ਹਾਂ,
ਠੀਕ ਹੈ। ਤੇ ਬਾਈ ਕਿੰਨਾ ਖਰਚਾ ਆ ਜਾਂਦਾ ਇਹਦੇ ਉੱਤੇ?
ਇਹ ਤੇ ਇੱਕੀ ਹਜ਼ਾਰ ਰੁਪਏ ਹੀ ਤੇਲ ਪਾ ਕੇ ਜੀ, ਪੰਦਰਾਂ ਲੀਟਰ।
ਪੰਦਰਾਂ ਲੀਟਰ ਤੇਲ ਪਾ ਕੇ ਉਹ ਪੈਂਦਾ ਪੈਂਦਾ ਅਠਾਈ ਇਹ ਚ।
ਹਾਂਜੀ ਹਾਂਜੀ, ਪੈਂਦਾ ਉਹ ਅਗਲੇ ਤੇ ਡਿਪੈਂਡ ਹੈ, ਕਾਲਾ ਪੀਲਾ ਜਿਹੇ ਜਿਹਾ ਮਰਜ਼ੀ ਪਾਵੇ।
ਅੱਛਾ, ਨਹੀਂ ਚਲੋ ਠੀਕ ਹੈ।
ਹਾਂਜੀ,
ਅੱਛਾ, ਵੀ ਤੁਸੀਂ ਪੰਦਰਾਂ ਲੀਟਰ ਵਧੀਆ ਤੇਲ ਪਾ ਕੇ ਇੱਕੀ ਹਜ਼ਾਰ ਰੁਪਇਆ ਲੈਂਦੇ ਹੋ ਤੇ ਤਿੰਨ ਕੁ ਦਿਨਾਂ 'ਚ ਟਰੈਕਟਰ ਦੇ ਦਿੰਦੇ ਹੋ।
ਨਾ ਨਾ, ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਕਿਵੇਂ ਬਸ ਤੁਹਾਡੀ ਵੀਡੀਓ ਭਰਾਵੋ ਬਹੁਤ ਦੂਰ ਤੱਕ ਜਾਣੀ ਹੈ ਭਰਾਵੋ, ਵੀ ਐ ਮੰਨ ਲਓ ਸਾਰੀਆਂ ਕੰਟਰੀਆਂ 'ਚ ਜਾਣੀ ਹੈ, ਸਾਰੀਆਂ ਸਟੇਟਾਂ 'ਚ ਜਾਣੀਆਂ ਗੀਆਂ। ਤੇ ਮੋਬਾਈਲ ਨੰਬਰ ਬੋਲ ਦਿਓ ਬਾਈ
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਉਨੱਤੀ ਤਿੰਨ ਸੌ ਬਹੱਤਰ।
ਮਾੜਾ ਇੱਕ ਵਾਰੀ ਬਾਈ, ਤੁਸੀਂ ਬੋਲ ਦਿਓ ਮੈਨੂੰ ਮੋਬਾਈਲ ਨੰਬਰ।
ਇਕਿਆਸੀ ਚਾਰ ਸੌ।
ਇਕਿਆਸੀ ਚਾਰ ਸੌ ਸਤਾਹਠ ਉਣਹੱਤਰ ਤਿੰਨ ਸੌ ਤੇਰਾਂ ਜੀ।
ਉਣੱਤਰ।
ਇਹ ਨੰਬਰ ਤੇ ਭਰਾਵੋ ਸੰਪਰਕ ਕਰ ਲਿਓ। ਡਿਸਟ੍ਰਿਕਟ ਮਾਨਸਾ 'ਚ ਖੜ੍ਹਿਆ, ਬੁਢਲਾਡਾ ਮੰਡੀ ਪੈ ਜਾਂਦੀ ਆ, ਇਧਰ ਬਾਰਡਰ ਏਰੀਏ ਪੈ ਜਾਂਦਾ ਗਾ, ਹਰਿਆਣੇ ਵਾਲੇ ਏਰੀਏ ਦੇ ਆਸ-ਪਾਸ ਖੜੇ ਆ। ਕਿਹੜੇ ਭਰਾਵਾਂ ਨੇ ਇਹ ਸਿਸਟਮ ਲਵਾਉਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਜੇ ਤੁਹਾਡੇ ਏਰੀਏ 'ਚ ਕੋਈ ਇਹੋ ਜਿਹਾ ਸਿਸਟਮ ਬੰਦਾ ਕੋਈ ਬਣਾਉਂਦਾ ਗਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਤੇ ਜਾਣਕਾਰੀ ਜਰੂਰ ਦਿਓ। ਵੀਡੀਓ ਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਕਰਿਓ। ਬਿਰਦੀ ਬਿਰਦੀ ਕੀ ਨਾਂ ਸੀ ਆਪਣਾ?
Engineer works.
Engineer works Budhlada, Budhlada ਮੰਡੀ ਖੜੇ ਆ ਤੇ ਜਰੂਰ ਕਿਹੜੇ ਭਰਾਵਾਂ ਨੇ ਇਹ ਸਿਸਟਮ ਲਵਾਉਣਾ ਤਾਂ ਬਾਈ ਜੀ ਨਾਲ ਸੰਪਰਕ ਕਰ ਲਓ। ਨਾਮ ਕੀ ਹੈ ਬਾਈ ਆਪਣਾ?
ਲਾਲ ਸਿੰਘ ਜੀ, ਰਜਿੰਦਰ ਸਿੰਘ ਜੀ।
ਲਾਲ ਸਿੰਘ ਤੇ ਰਜਿੰਦਰ ਸਿੰਘ ਨਾਲ ਇਹਨਾਂ ਨਾਲ ਸੰਪਰਕ ਕਰ ਲਿਓ। ਮੈਨੂੰ ਵਧੀਆ ਲੱਗਿਆ ਭਰਾਵੋ ਸਿਸਟਮ, ਕੋਈ ਪੇਡ ਪ੍ਰਮੋਸ਼ਨ ਨਹੀਂ, ਕੋਈ ਪੈਸੇ ਨਹੀਂ ਲਏ ਬਾਈਆਂ ਤੋਂ, ਜਮਾ ਮੈਨੂੰ ਆਪ ਨੂੰ ਵਧੀਆ ਲੱਗਿਆ ਕੰਮ ਤਾਂ ਤਾਂ ਹੀ ਬਾਈਆਂ ਦੀ ਵੀਡੀਓ ਬਣਾਈ ਹੈ ਤੇ ਜਰੂਰ ਸੰਪਰਕ ਕਰ ਲਿਓ। ਧੰਨਵਾਦ ਵੀਡੀਓ ਨੂੰ ਸ਼ੇਅਰ ਕਰਨ।